ਤਾਂ ਅੰਗਰੇਜ਼ੀ ਭਾਸ਼ਾ ਦਾ ਬਹੁਤ ਜ਼ਿਆਦਾ ਵਿਕਾਸ ਇਸ ਕਰਕੇ ਹੋ ਰਿਹਾ ਹੈ ਕਿ ਉਹ ਇੰਟਰਨੈਟ ਨਾਲ ਜੁੜੀ ਹੋਈ ਹੈ, ਸੋਸ਼ਲ ਮੀਡੀਆ ਨਾਲ ਜੁੜੀ ਹੋਈ ਭਾਸ਼ਾ। ਤਾਂ ਪੰਜਾਬੀ ਭਾਸ਼ਾ ਪਿੱਛੇ ਪੰਜਾਬੀ ਸਾਹਿਤ, ਮੈਂ ਅਪੀਲ ਕਰਦਾ ਸਾਰਿਆਂ ਨੂੰ ਕਿ ਇਸ ਤਰ੍ਹਾਂ ਦਾ ਹੋਵੇ ਜਿਹੜਾ ਕਿ ਵਿਸ਼ਵ ਪੱਧਰ ਦਾ ਹੋਵੇ, ਕਿਉਂਕਿ ਅਸੀਂ ਜਾਣਦੇ ਹਾਂ ਕਿ ਪੰਜਾਬੀ ਸਾਹਿਤ ਦੇ ਵਿੱਚ ਬਹੁਤ ਕੁਝ ਲਿਖਿਆ ਗਿਆ, ਪੰਜਾਬੀ ਸੱਭਿਆਚਾਰ ਬਾਰੇ ਦੁਨੀਆ ਜਾਣਦੀ ਹੈ। ਸਾਡੇ ਭੰਗੜੇ ਨੂੰ, ਗਿੱਧੇ ਨੂੰ, ਸਰ੍ਹੋਂ ਦੇ ਸਾਗ ਨੂੰ, ਲੱਸੀ ਨੂੰ, ਹੈ ਨਾ, ਦੁਨੀਆ ਜਾਣਦੀ ਹੈ। ਪਰ ਜਿਹੜੀਆਂ ਪੰਜਾਬੀ ਰਚਨਾਵਾਂ ਨੇ ਉਹ ਵੀ ਦੁਨੀਆ ਤੱਕ ਪਹੁੰਚਣ। ਮੈਂ ਇਹ ਵੀ ਚਾਹੁੰਦਾ ਕਿ ਸਾਡੀਆਂ ਇਹੋ ਜਿਹੀਆਂ ਰਚਨਾਵਾਂ ਹੋਣ ਕਿ ਸਾਡੇ ਜਿਹੜੇ ਸਾਹਿਤਕਾਰ ਨੇ, ਸਾਡੇ ਜਿਹੜੇ ਵਿਦਵਾਨ ਸੱਜਣ ਨੇ, ਲੇਖਕ ਨੇ, ਉਹ ਨੋਬਲ ਪ੍ਰਾਈਜ਼ ਵਰਗੇ ਜਿਹੜੇ ਪੁਰਸਕਾਰ ਨੇ, ਨੋਬਲ ਪੁਰਸਕਾਰ ਨੇ ਜਿਹੜੇ, ਉਹ ਪ੍ਰਾਪਤ ਕਰਨ। ਇਹ ਕਿ ਪੰਜਾਬੀ ਸਾਹਿਤ ਦੇ ਵਿੱਚ ਬਹੁਤ ਵੱਡੇ ਵੱਡੇ ਵਿਦਵਾਨ ਪੈਦਾ ਹੋਏ ਨੇ, ਲੇਖਕ ਪੈਦਾ ਹੋਏ ਨੇ, ਕਵੀ ਪੈਦਾ ਹੋਏ ਨੇ, ਨਾਟਕਕਾਰ ਪੈਦਾ ਹੋਏ ਨੇ, ਜਿਨ੍ਹਾਂ ਦਾ ਬਹੁਤ ਵੱਡਾ ਨਾਂ ਹੈ। ਪਰ ਪੰਜਾਬ ਦੇ ਵਿੱਚ ਮੈਨੂੰ ਕਦੇ ਵੀ ਉਹਨਾਂ ਦੀ ਨਿਸ਼ਾਨੀ ਨਹੀਂ ਨਜ਼ਰ ਆਉਂਦੀ। ਜੇ ਵੱਖ-ਵੱਖ ਫਿਰਕੇ ਦੇ ਲੋਕਾਂ ਦੀਆਂ ਜਿਹੜੀਆਂ ਨੇ ਬੁੱਤ ਲਾਏ ਜਾ ਸਕਦੇ ਨੇ, ਕਿਸੇ ਕਲਾਕਾਰ ਦਾ ਬੁੱਤ ਲਾਇਆ ਜਾ ਸਕਦਾ ਹੈ, ਕਿਸੇ ਮਹਾਨ ਹਸਤੀ ਦਾ ਬੁੱਤ ਲਾਇਆ ਜਾ ਸਕਦਾ ਹੈ, ਤਾਂ ਕਿਉਂ ਨਾ ਕਿਸੇ ਸਾਹਿਤਕਾਰ ਦਾ। ਕਿ ਲੱਗਦੇ ਨੇ ਮਿੱਠੇ ਤੇਰੇ ਬੋਲ ਨੀ ਪੰਜਾਬੀਏ, ਲੱਗਦੇ ਨੇ ਮਿੱਠੇ ਤੇਰੇ ਬੋਲ, ਚਾਨਣੀਆਂ ਰਾਤਾਂ ਦਾ ਤੂੰ ਮਹਿਕਦਾ ਸਰੂਰ ਨੀ, ਪਾਣੀਆਂ ਦੇ ਉੱਤੇ। ਮੇਰੇ ਬਹੁਤ ਹੀ ਸਤਿਕਾਰਯੋਗ ਇਸ ਮੰਚ ਨਾਲ ਜੁੜੇ ਸਾਥੀ, ਮੇਰੇ ਬਹੁਤ ਹੀ ਸਤਿਕਾਰਯੋਗ ਮੇਰੇ ਸੀਨੀਅਰ ਅਧਿਆਪਕ ਸਾਹਿਬਾਨ, ਮੇਰੇ ਹਮ ਉਮਰ ਦੇ ਸਾਥੀ ਤੇ ਮੈਥੋਂ ਛੋਟੀ ਉਮਰ ਦੇ ਸਾਥੀਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਅੱਜ ਆਪਾਂ ਪੰਜਾਬੀ ਮੰਚ ਦੇ ਸੱਦੇ ਹੇਠ ਇਕੱਠੇ ਹੋਏ ਹਾਂ, ਜਿਹਦੀ ਕਿ ਬਹੁਤ ਜ਼ਿਆਦਾ ਜ਼ਰੂਰਤ ਸੀ। ਮੈਨੂੰ ਲੱਗਦਾ ਕਿ ਜੇ ਆਪਾਂ ਪੰਜਾਬੀ ਭਾਸ਼ਾ, ਸਾਹਿਤ ਤੇ ਸੱਭਿਆਚਾਰ ਦਾ ਵਿਕਾਸ ਕਰਨਾ ਹੈ, ਤਾਂ ਇਕੱਠੇ ਹੋਣਾ ਬਹੁਤ ਜ਼ਰੂਰੀ ਹੈ। ਮੈਂ ਵਧਾਈ ਦਿੰਦਾ ਇਸ ਸਾਰੇ ਕਾਰਜ ਕਰਨ ਵਾਲੇ ਸਾਥੀਆਂ ਨੂੰ, ਖਾਸ ਕਰਕੇ ਰੰਧਾਵਾ ਸਾਹਿਬ ਨੂੰ, ਜਿਨ੍ਹਾਂ ਨੇ ਬੜੀ ਮਿਹਨਤ ਤੇ ਲਗਨ ਦੇ ਨਾਲ ਇਸ ਮੰਚ ਤੇ ਦੂਰ ਦੁਰੇਡੇ ਵਸਦੇ ਪੰਜਾਬੀਆਂ ਨੂੰ ਪੰਜਾਬੀ ਨਾਲ ਜੁੜੇ ਸਾਡੇ ਅਧਿਆਪਕ ਸਾਹਿਬਾਨਾਂ ਨੂੰ ਜੋੜ ਕੇ ਸਾਨੂੰ ਇੱਕ ਮੰਚ ਤੇ ਇਕੱਤਰ ਕੀਤਾ ਹੈ। ਮੈਂ punjabi bhasha ਦਾ ਇਹਨਾਂ ਚੰਦ ਸਤਰਾਂ ਦੇ ਨਾਲ ਸਵਾਗਤ ਕਰਾਂਗਾ ਕਿ ਲੱਗਦੇ ਨੇ ਮਿੱਠੇ ਤੇਰੇ ਬੋਲ ਨੀ ਪੰਜਾਬੀਏ, ਲੱਗਦੇ ਨੇ ਮਿੱਠੇ ਤੇਰੇ ਬੋਲ, ਚਾਨਣੀਆਂ ਰਾਤਾਂ ਦਾ ਤੂੰ ਮਹਿਕਦਾ ਸਰੂਰ ਨੀ, ਪਾਣੀਆਂ ਦੇ ਉੱਤੇ ਜਿਵੇਂ ਬੇਰੀਆਂ ਦਾ ਬੂਰ ਨੀ, ਤੇਰੀ ਨਿੱਘੀ ਲੈਅ ਉੱਤੇ ਨੱਚਦੀ ਜਵਾਨੀ ਜਿਵੇਂ ਵੱਜਦੇ ਨੇ ਭੰਗੜੇ ਦੇ ਢੋਲ ਨੀ, ਪੰਜਾਬੀਏ ਲੱਗਦੇ ਨੇ ਮਿੱਠੇ ਤੇਰੇ ਬੋਲ। ਸੋ ਪੰਜਾਬੀ ਸਾਡੀ maa boli ਹੈ, ਬੜੀ ਮਿੱਠੀ ਬੋਲੀ ਹੈ। ਸਾਡਾ ਪੁਰਾਤਨ ਸਾਹਿਤ ਦੇਖ ਲਓ, ਪੁਰਾਣੇ ਤੋਂ ਪੁਰਾਣਾ ਸਾਹਿਤ ਜਿਹੜਾ ਹੈ ਉਹ punjabi bhasha ਦੇ ਵਿੱਚ ਸਾਨੂੰ ਮਿਲਦਾ ਹੈ। ਸਾਡੀ ਬਾਣੀ, ਸੂਫੀ ਕਲਾਮ, ਸੂਫੀ ਸਾਹਿਤ, ਵੱਖ-ਵੱਖ ਜਿਹੜੀਆਂ ਵੀ ਸਾਨੂੰ ਸਾਹਿਤਕ ਕਿਰਤਾਂ ਮਿਲਦੀਆਂ ਨੇ ਉਹ punjabi bhasha ਨਾਲ ਜੁੜੀਆਂ ਹੋਈਆਂ ਨੇ। ਸੋ ਸਾਡੀ ਜਿਹੜੀ ਬੋਲੀ ਆ ਉਹ maa boli ਪੰਜਾਬੀ ਹੈ। ਆਓ ਅਸੀਂ ਰਲ ਕੇ ਸਾਰੇ ਪੰਜਾਬੀ maa boli ਦਾ ਵਿਕਾਸ ਕਰੀਏ, ਪੰਜਾਬੀ maa boli ਦੀ ਗੱਲ ਕਰੀਏ। ਔਰ ਅੱਜ ਅਸੀਂ ਇਸ ਗਰੁੱਪ ਦੇ ਵਿੱਚ ਇਕੱਤਰ ਹੋ ਕੇ punjabi bhasha ਦੇ ਵਿਕਾਸ ਲਈ, ਸਾਹਿਤ ਸੱਭਿਆਚਾਰ ਦੇ ਵਿਕਾਸ ਲਈ, ਪੰਜਾਬੀਅਤ ਨੂੰ ਵਿਕਸਾਉਣ ਲਈ ਸਾਰੇ ਇਕੱਤਰ ਹੋਏ ਹਾਂ। ਸੋ ਮੇਰੇ ਕੁਝ ਨੁਕਤੇ ਨੇ ਕਿ ਜਿਹੜੀ ਇਸ ਗਰੁੱਪ ਦੇ ਵਿੱਚ punjabi bhasha ਨਾਲ ਜੁੜੇ ਹੋਏ ਜਿਹੜੇ ਵਿਅਕਤੀ ਨੇ ਉਹ ਕਈ ਪੀੜ੍ਹੀਆਂ ਦੇ ਨੇ, ਮੇਰੇ ਤੋਂ ਸੀਨੀਅਰ ਵੀ ਨੇ, ਮੇਰੇ ਹਮ ਉਮਰ ਵੀ ਨੇ, ਮੈਥੋਂ ਜੂਨੀਅਰ ਵੀ ਨੇ। ਸੋ ਸਾਰਿਆਂ ਦਾ ਸਵਾਗਤ ਹੈ। ਔਰ ਸਭ ਤੋਂ ਵੱਡੀ ਗੱਲ ਕਿ ਇਸ ਗਰੁੱਪ ਦੇ ਵਿੱਚ ਜੁੜੇ ਹੋਏ ਜਿਹੜੇ ਸਾਥੀ ਨੇ ਉਹ ਆਪੋ ਆਪਣੇ ਖੇਤਰਾਂ ਦੇ ਵਿੱਚ ਅਨੁਭਵੀ ਨੇ। ਉਹਨਾਂ ਦੇ ਖੇਤਰ ਬਹੁਤ ਵਿਸ਼ਾਲ ਨੇ। ਕੋਈ ਨਾਵਲ ਨਾਲ ਵੀ ਜੁੜਿਆ ਹੋ ਸਕਦਾ ਹੈ, ਨਾਟਕ ਨਾਲ ਵੀ ਜੁੜਿਆ ਹੋ ਸਕਦਾ ਹੈ, ਆਲੋਚਨਾ ਨਾਲ ਵੀ ਜੁੜਿਆ ਹੋ ਸਕਦਾ ਹੈ, ਕੋਈ ਭਾਸ਼ਾ ਵਿਗਿਆਨ ਨਾਲ ਜੁੜਿਆ ਹੋ ਸਕਦਾ ਹੈ, ਕੋਈ ਆਲੋਚਨਾ ਨਾਲ ਜੁੜਿਆ ਹੋ ਸਕਦਾ ਹੈ। ਸੋ ਸਾਨੂੰ ਸਾਰਿਆਂ ਨੂੰ ਹੀ ਜਿਹੜੇ ਹੈਗੇ ਆਪੋ ਆਪਣੇ ਖੇਤਰਾਂ ਦੇ ਜਿਹੜੇ ਅਨੁਭਵ ਨੇ, ਇਸ ਜਿਹੜਾ ਸਾਡਾ ਇਹ ਗਰੁੱਪ ਬਣਿਆ, ਜੋ ਇਹ WhatsApp group ਲਾ ਲਓ ਜਾਂ ਇਹ ਮੰਚ ਲਾ ਲਓ, ਇਹ ਮੰਚ ਬਣਿਆ, ਇਸ ਮੰਚ ਰਾਹੀਂ ਸਾਨੂੰ ਆਪਣੇ ਅਨੁਭਵ ਜਿਹੜੇ ਨੇ ਉਹ ਸਾਰਿਆਂ ਨਾਲ ਸਾਂਝੇ ਕਰਨੇ ਚਾਹੀਦੇ ਨੇ। ਮੇਰੀ ਸਾਰਿਆਂ ਨੂੰ ਅਪੀਲ ਹੈ, ਮੇਰੇ ਕਿਉਂਕਿ ਬਹੁਤ ਸਾਰੇ ਇੱਥੇ ਸੀਨੀਅਰ ਵਿਦਵਾਨ ਜਿਹੜੇ ਨੇ ਅਧਿਆਪਕ ਸਾਹਿਬਾਨ ਜੁੜੇ ਹੋਏ ਨੇ, ਜਿਨ੍ਹਾਂ ਦੇ ਵਿੱਚ ਵੱਡੇ ਵੱਡੇ ਨਾਂ ਨੇ, ਚਾਹੇ ਉਹ ਨਾਟਕ ਦੇ ਖੇਤਰ 'ਚ ਹੋਣ, ਚਾਹੇ ਨਾਵਲ ਦੇ ਖੇਤਰ 'ਚ ਹੋਣ, ਚਾਹੇ ਆਲੋਚਨਾ ਦੇ ਖੇਤਰ 'ਚ ਹੋਣ, ਉਹਨਾਂ ਦਾ ਆਪਣਾ ਇੱਕ ਮੁਕਾਮ ਹੈ।
ਕਿਉਂ ਨਾ ਅਸੀਂ ਇਸ ਮੁਕਾਮ ਦਾ ਜਿਹੜਾ ਹੈਗਾ ਫਾਇਦਾ ਸਾਡੇ ਸਾਰੇ ਸਮਾਜ ਨੂੰ ਹੋਵੇ, ਸਾਡੀ ਭਾਸ਼ਾ ਨੂੰ ਹੋਵੇ, ਕਿਉਂਕਿ punjabi bhasha ਨੂੰ ਉਹਨਾਂ ਨੇ ਬਹੁਤ ਕੁਝ ਦਿੱਤਾ ਹੈ ਜਿਹੜਾ ਕਿ ਲੁਕਿਆ ਹੋਇਆ ਹੈ। Punjabi bhasha ਪ੍ਰਤੀ ਉਹਨਾਂ ਨੇ ਬਹੁਤ ਸਾਰੀ ਖੋਜ ਕੀਤੀ ਹੈ, ਬਹੁਤ ਸਾਰਾ ਕਾਰਜ ਕੀਤਾ ਹੈ ਜਿਹੜਾ ਕਿ ਸਾਹਮਣੇ ਨਹੀਂ ਆਇਆ। ਜਿਵੇਂ ਕਿ ਅਸੀਂ ਬਾਕੀ ਭਾਸ਼ਾਵਾਂ ਦੀ ਗੱਲ ਕਰੀਏ, ਖਾਸ ਕਰਕੇ ਅਸੀਂ ਅੰਗਰੇਜ਼ੀ ਭਾਸ਼ਾ ਦੀ ਗੱਲ ਕਰਦੇ ਹਾਂ, ਤਾਂ ਅੰਗਰੇਜ਼ੀ ਭਾਸ਼ਾ ਦਾ ਬਹੁਤ ਜ਼ਿਆਦਾ ਵਿਕਾਸ ਇਸ ਕਰਕੇ ਹੋ ਰਿਹਾ ਹੈ ਕਿ ਉਹ ਇੰਟਰਨੈਟ ਨਾਲ ਜੁੜੀ ਹੋਈ ਹੈ, ਸੋਸ਼ਲ ਮੀਡੀਆ ਨਾਲ ਜੁੜੀ ਹੋਈ ਭਾਸ਼ਾ। ਤਾਂ punjabi bhasha ਪਿੱਛੇ ਕਿਉਂ? ਜਿਸ ਭਾਸ਼ਾ ਕੋਲੇ ਇੰਨਾ ਵੱਡਾ ਇਤਿਹਾਸ ਹੈ, ਇੰਨਾ ਵੱਡਾ ਸਾਡਾ ਸੱਭਿਆਚਾਰ ਹੈ, ਉਹ ਭਾਸ਼ਾ ਪਿੱਛੇ ਕਿਉਂ ਹੈ? ਸੋ ਮੇਰੀ ਅਪੀਲ ਹੈ ਮੇਰੇ ਬਹੁਤ ਸਤਿਕਾਰਯੋਗ ਅਧਿਆਪਕ ਸਾਹਿਬਾਨਾਂ ਨੂੰ ਕਿ ਇੱਕ ਤਾਂ ਉਹ ਆਪਣੇ ਅਨੁਭਵ ਜਿਹੜੇ ਨੇ, ਜਿਹੜੇ ਕਿ ਉਹਨਾਂ ਦੇ ਖੇਤਰ ਦੇ ਨੇ, ਉਹ ਸਾਡੇ ਸਾਹਮਣੇ ਲੈ ਕੇ ਆਉਣ। ਅਗਲੀ ਗੱਲ ਕਿ ਇਹ ਜਿਹੜਾ ਜ਼ਮਾਨਾ ਨਾ, ਇਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਤੇ ਜੇ ਅਸੀਂ ਆਪਣਾ ਵਿਕਾਸ ਕਰਨਾ ਤਾਂ ਸਾਨੂੰ ਸੋਸ਼ਲ ਮੀਡੀਆ ਨਾਲ ਜੁੜਨਾ ਪਊਗਾ, ਸਾਨੂੰ ਵੱਖ-ਵੱਖ ਐਪਸ ਨਾਲ ਜੁੜਨਾ ਪਊਗਾ। ਜ਼ਰੂਰੀ ਨਹੀਂ ਹੁੰਦਾ ਕਿ ਜਿਹੜੀਆਂ ਸਾਰੀਆਂ ਸੋਸ਼ਲ ਮੀਡੀਆ ਦੀਆਂ ਗੱਲਾਂ ਨੇ ਉਹ ਨਕਾਰਾਤਮਕ ਹੋਣ ਜਾਂ ਉਹ ਸਕਾਰਾਤਮਕ ਹੋਣ, ਪਰ ਕਿਉਂਕਿ ਅਸੀਂ ਹੁਣ ਸਕਾਰਾਤਮਕ ਸਿੱਟਿਆਂ ਵੱਲ ਜਾ ਰਹੇ ਹਾਂ, punjabi bhasha ਦੇ ਸਕਾਰਾਤਮਕ ਸਰੋਤਾਂ ਬਾਰੇ ਗੱਲ ਕਰਨੀ ਹੈ, ਵਿਕਾਸ ਬਾਰੇ ਗੱਲ ਕਰਨੀ ਹੈ, ਸੋ ਸਾਨੂੰ ਇੰਟਰਨੈਟ ਨਾਲ, ਸਾਨੂੰ ਸੋਸ਼ਲ ਮੀਡੀਆ ਨਾਲ ਜਿਹੜਾ ਹੈਗਾ ਜੁੜਨਾ ਚਾਹੀਦਾ। ਮੇਰੀ ਅਪੀਲ ਹੈ ਸਾਰਿਆਂ ਨੂੰ ਕਿ ਜੁੜ ਕੇ ਅਸੀਂ punjabi bhasha ਦੇ ਬਾਰੇ ਅਸੀਂ ਕੀ ਕਰ ਸਕਦੇ ਹਾਂ, ਜਾਂ punjabi bhasha ਦੇ ਬਾਰੇ ਕੀ ਕੁਝ ਹੋਇਆ ਜਾਂ ਕੀ ਕੁਝ ਹੋ ਸਕਦਾ ਹੈ, ਸਾਹਿਤ ਬਾਰੇ ਕੀ ਗੱਲ ਹੋ ਸਕਦੀ ਹੈ, ਸੱਭਿਆਚਾਰ ਬਾਰੇ ਕੀ ਗੱਲ ਹੋ ਸਕਦੀ ਹੈ, ਉਹਦੇ ਖੇਤਰਾਂ ਬਾਰੇ ਕਿਸ ਤਰ੍ਹਾਂ ਦੀ ਗੱਲ ਹੋ ਸਕਦੀ ਹੈ, ਉਹ ਅਸੀਂ ਜਿਹੜਾ ਹੈਗਾ ਇਹਨਾਂ ਜਿਹੜੀ ਸੋਸ਼ਲ ਮੀਡੀਆ ਐਪਸ ਰਾਹੀਂ ਜਿਹੜਾ ਹੈਗਾ ਆਪਣੇ ਵਿਚਾਰਾਂ ਰਾਹੀਂ ਆਮ ਲੋਕਾਂ ਤੱਕ, ਆਮ ਵਿਦਵਾਨਾਂ ਤੱਕ, ਜਿਹੜੇ ਲੋਕ ਇੱਥੇ ਜੁੜੇ ਹੋਏ ਨੇ ਸਾਡੇ ਇਸ ਗਰੁੱਪ ਦੇ ਵਿੱਚ, ਮੰਚ ਦੇ ਵਿੱਚ, ਉਹਨਾਂ ਤੱਕ ਆਪਣੀਆਂ ਜਿਹੜੀਆਂ ਕੀਤੇ ਹੋਏ ਕਾਰਜ ਦਾ ਜਿਹੜਾ ਅਨੁਭਵ ਹੈ ਉਹ ਪਹੁੰਚਾਇਆ ਜਾ ਸਕਦਾ ਹੈ। ਔਰ ਪੰਜਾਬੀ ਸਾਹਿਤ, ਮੈਂ ਅਪੀਲ ਕਰਦਾ ਸਾਰਿਆਂ ਨੂੰ ਕਿ ਇਸ ਤਰ੍ਹਾਂ ਦਾ ਹੋਵੇ ਜਿਹੜਾ ਕਿ ਵਿਸ਼ਵ ਪੱਧਰ ਦਾ ਹੋ ਜਾਵੇ, ਕਿਉਂਕਿ ਅਸੀਂ ਜਾਣਦੇ ਹਾਂ ਕਿ ਪੰਜਾਬੀ ਸਾਹਿਤ ਦੇ ਵਿੱਚ ਬਹੁਤ ਕੁਝ ਲਿਖਿਆ ਗਿਆ, ਪੰਜਾਬੀ ਸੱਭਿਆਚਾਰ ਬਾਰੇ ਦੁਨੀਆ ਜਾਣਦੀ ਹੈ, ਸਾਡੇ ਭੰਗੜੇ ਨੂੰ, ਗਿੱਧੇ ਨੂੰ, ਸਰ੍ਹੋਂ ਦੇ ਸਾਗ ਨੂੰ, ਲੱਸੀ ਨੂੰ, ਹੈ ਨਾ, ਦੁਨੀਆ ਜਾਣਦੀ ਹੈ। ਪਰ ਜਿਹੜੀਆਂ ਪੰਜਾਬੀ ਰਚਨਾਵਾਂ ਨੇ ਉਹ ਵੀ ਦੁਨੀਆ ਤੱਕ ਪਹੁੰਚਣ, ਕਿਉਂਕਿ ਜੇ ਉਹ ਰਚਨਾਵਾਂ ਜਿਹੜੀਆਂ ਕਿ ਸਾਡੀਆਂ ਲੁਕੀਆਂ ਪਈਆਂ ਨੇ, ਸਾਡੇ ਅਨੁਭਵ ਲੁਕੇ ਪਏ ਨੇ, ਸਾਡੀ ਰਿਸਰਚ ਲੁਕੀ ਹੋਈ ਹੈ, ਜਿਹੜਾ ਕਿ ਸਾਡਾ ਅਨੁਭਵ ਦਾ ਖੇਤਰ ਹੈ ਉਹ ਲੁਕਿਆ ਪਿਆ। ਬਹੁਤ ਸਾਰੇ ਜਿਹੜੇ ਸਾਡੇ ਵਿਦਵਾਨ ਮਿੱਤਰ ਨੇ ਉਹਨਾਂ ਨੇ ਬਹੁਤ ਸੋਹਣਾ ਕਾਰਜ ਕੀਤਾ ਹੋਇਆ ਹੈ।
ਜਿਹੜਾ ਕਿ ਸਾਡੇ ਤੱਕ ਸ਼ਾਇਦ ਅਸੀਂ ਪੜ੍ਹ ਨਹੀਂ ਸਕੇ, ਸੁਣ ਨਹੀਂ ਸਕੇ, ਉਹਨੂੰ ਮਾਣ ਨਹੀਂ ਸਕੇ। ਸੋ ਇਸ ਮੰਚ ਦੇ ਰਾਹੀਂ ਉਹ ਸਾਰੀਆਂ ਗੱਲਾਂ ਸਾਡੇ ਸਾਹਮਣੇ ਜਿਹੜੀਆਂ ਹੈਗੀਆਂ ਸਨਮੁਖ ਹੋ ਸਕਦੀਆਂ ਨੇ। ਸੋ ਮੈਂ ਇਹ ਵੀ ਚਾਹੁੰਦਾ ਕਿ ਸਾਡੀਆਂ ਇਹੋ ਜਿਹੀਆਂ ਰਚਨਾਵਾਂ ਹੋਣ ਕਿ ਸਾਡੇ ਜਿਹੜੇ ਸਾਹਿਤਕਾਰ ਨੇ, ਸਾਡੇ ਜਿਹੜੇ ਵਿਦਵਾਨ ਸੱਜਣ ਨੇ, ਲੇਖਕ ਨੇ, ਉਹ ਨੋਬਲ ਪ੍ਰਾਈਜ਼ ਵਰਗੇ ਜਿਹੜੇ ਪੁਰਸਕਾਰ ਨੇ, ਨੋਬਲ ਪੁਰਸਕਾਰ ਨੇ ਜਿਹੜੇ, ਉਹ ਪ੍ਰਾਪਤ ਕਰਨ। ਇੱਥੋਂ ਤੱਕ ਸਾਡਾ ਜਿਹੜਾ ਹੈਗਾ ਸਾਹਿਤ ਜਿਹੜੀ ਲਿਖਤ ਹੈਗੀ ਹੈ ਹੋਣੀ ਚਾਹੀਦੀ ਹੈ ਕਿ punjabi bhasha ਨੂੰ ਜੇ ਹੁਣ ਤੱਕ ਸਾਹਿਤ ਅਕੈਡਮੀ ਅਵਾਰਡ ਵੀ ਮਿਲਦੇ ਨੇ, ਜਿਹੜੇ ਨੇ ਗਿਆਨਪੀਠ ਅਵਾਰਡ ਵੀ ਮਿਲਿਆ ਹੈਗਾ, ਤਾਂ ਮੈਂ ਚਾਹੁੰਦਾ ਕਿ ਸਾਨੂੰ ਨੋਬਲ ਪ੍ਰਾਈਜ਼ ਵੀ ਮਿਲੇ, ਨੋਬਲ ਪੁਰਸਕਾਰ ਵੀ ਮਿਲੇ, ਤਾਂ ਜੋ punjabi bhasha, ਸਾਹਿਤ, ਸੱਭਿਆਚਾਰ ਦਾ ਸਿਰ ਉੱਚਾ ਜਿਹੜਾ ਹੈਗਾ ਗਰਵ ਨਾਲ ਹੋਰ ਹੋ ਸਕੇ। ਇਸੇ ਤਰ੍ਹਾਂ ਇਹ ਵੀ ਗੱਲ ਸਾਹਮਣੇ ਆਉਂਦੀ ਹੈ ਕਿ punjabi ਸਾਹਿਤ ਦੇ ਵਿੱਚ ਬਹੁਤ ਵੱਡੇ ਵੱਡੇ ਵਿਦਵਾਨ ਪੈਦਾ ਹੋਏ ਨੇ, ਲੇਖਕ ਪੈਦਾ ਹੋਏ ਨੇ, ਕਵੀ ਪੈਦਾ ਹੋਏ ਨੇ, ਨਾਟਕਕਾਰ ਪੈਦਾ ਹੋਏ ਨੇ, ਜਿਨ੍ਹਾਂ ਦਾ ਬਹੁਤ ਵੱਡਾ ਨਾਂ ਹੈ। ਪਰ punjab ਦੇ ਵਿੱਚ ਮੈਨੂੰ ਕਦੇ ਵੀ ਉਹਨਾਂ ਦੀ ਨਿਸ਼ਾਨੀ ਨਹੀਂ ਨਜ਼ਰ ਆਉਂਦੀ। ਜੇ ਵੱਖ-ਵੱਖ ਫਿਰਕੇ ਦੇ ਲੋਕਾਂ ਦੀਆਂ ਜਿਹੜੀਆਂ ਨੇ ਬੁੱਤ ਲਾਏ ਜਾ ਸਕਦੇ ਨੇ, ਕਿਸੇ ਕਲਾਕਾਰ ਦਾ ਬੁੱਤ ਲਾਇਆ ਜਾ ਸਕਦਾ ਹੈ, ਕਿਸੇ ਮਹਾਨ ਹਸਤੀ ਦਾ ਬੁੱਤ ਲਾਇਆ ਜਾ ਸਕਦਾ ਹੈ, ਤਾਂ ਕਿਉਂ ਨਾ ਕਿਸੇ ਸਾਹਿਤਕਾਰ ਦਾ ਜੋ ਇਸ ਸੰਸਾਰ ਦੇ ਵਿੱਚ ਨਹੀਂ ਹੈ, ਪਰ ਉਹਦੀਆਂ ਜਿਹੜੀਆਂ ਰਚਨਾਵਾਂ ਨੇ ਉਹ ਅਮਰ ਨੇ, ਔਰ ਉਹਨਾਂ ਦੀਆਂ ਰਚਨਾਵਾਂ ਨੇ ਸਾਨੂੰ ਬਹੁਤ ਕੁਝ ਦਿੱਤਾ, ਉਹਨਾਂ ਦੀ ਦਿਸ਼ਾ ਨੇ ਸਾਨੂੰ ਬਹੁਤ ਕੁਝ ਦਿੱਤਾ, ਸਾਡੇ ਸੱਭਿਆਚਾਰ ਨੂੰ, ਸਾਡੇ ਸਾਹਿਤ ਨੂੰ ਸਾਨੂੰ ਸਿੱਖਣ ਸਿਖਾਉਣ ਲਈ ਬਹੁਤ ਕੁਝ ਦਿੱਤਾ ਹੈ। ਤਾਂ ਕਿਉਂ ਨਾ ਉਹਨਾਂ ਸਾਹਿਤਕਾਰਾਂ ਦਾ, ਲੇਖਕਾਂ ਦਾ ਕਿਤੇ ਨਾ ਕਿਤੇ ਬੁੱਤ ਲੱਗੇ punjab ਦੇ ਵਿੱਚ, ਤਾਂ ਕਿ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਜਦੋਂ ਉਹਨਾਂ ਦੀਆਂ ਲਿਖਤਾਂ ਪੜ੍ਹਨ ਤਾਂ ਉਹਨਾਂ ਦੇ ਉਹ ਬੁੱਤ ਨੂੰ ਵੇਖ ਕੇ ਵੀ ਦੇਖ ਕੇ ਵੀ ਇਹ ਮਹਿਸੂਸ ਕਰਨ ਵੀ ਜਿਹੜਾ ਇਹ ਲੇਖਕ ਸੀ, ਇਸ ਲੇਖਕ ਦੀ ਰਚਨਾ ਆਹ ਵਾਲੀ ਰਚਨਾ ਹੈ, ਇਸ ਦਾ ਇਹ ਬੁੱਤ ਜਿਹੜਾ ਹੈਗਾ ਉਹ ਇੱਥੇ ਲੱਗਿਆ ਹੋਇਆ ਹੈਗਾ। ਸੋ ਇੱਕ ਮੈਂ ਅੰਤ ਦੇ ਵਿੱਚ ਹੀ ਬੇਨਤੀ ਕਰਾਂਗਾ, ਕਿਉਂਕਿ ਜਿਹੜੀ ਇਹਦੀ ਸ਼ੁਰੂਆਤ ਹੈ ਉਹ ਅੰਮ੍ਰਿਤਸਰ ਇਲਾਕੇ ਤੋਂ ਹੋ ਚੁੱਕੀ ਹੈ ਇਸ ਮੰਚ ਦੀ, ਪੰਜਾਬੀਆਂ ਨੂੰ ਇਕੱਠਾ ਕਰਨ ਵਾਸਤੇ, ਪੰਜਾਬੀ ਅਧਿਆਪਕਾਂ ਨੂੰ ਇਕੱਠਾ ਕਰਨ ਵਾਸਤੇ, punjabi bhasha, ਸਾਹਿਤ ਤੇ ਸੱਭਿਆਚਾਰ ਦੇ ਵਿਕਾਸ ਵਾਸਤੇ। ਸੋ ਮੇਰੀ ਵੱਖ-ਵੱਖ ਖੇਤਰਾਂ ਦੇ ਸਾਰੇ ਵਿਦਵਾਨਾਂ ਨੂੰ ਅਪੀਲ ਹੈ ਇਸ ਮੰਚ ਰਾਹੀਂ ਕਿ ਆਪਾਂ ਇਕੱਠੇ ਹੋਈਏ ਸਾਰੇ, ਭਾਵੇਂ ਕਿ ਇਸ ਗਰੁੱਪ ਰਾਹੀਂ ਤਾਂ ਅਸੀਂ ਇਕੱਠੇ ਹੋ ਗਏ ਹਾਂ। ਜਿਵੇਂ ਮੈਂ ਹੁਣ ਮਾਲਵੇ ਨਾਲ ਸੰਬੰਧ ਰੱਖਦਾ, ਮੈਂ ਮਾਲਵੇ ਦੇ ਜਿਹੜੇ ਸਾਡੇ ਮੈਥੋਂ ਬਹੁਤ ਸਤਿਕਾਰਯੋਗ ਸੀਨੀਅਰ ਵਿਦਵਾਨ ਨੇ, ਮੇਰੇ ਹਮ ਉਮਰ ਸਾਥੀ ਨੇ, ਮੈਥੋਂ ਜੂਨੀਅਰ ਨੇ, ਮੈਂ ਉਹਨਾਂ ਨੂੰ ਅਪੀਲ ਕਰਦਾ ਕਿ ਅਸੀਂ ਮਾਲਵੇ ਦੇ ਜਿਹੜੇ ਲੋਕ ਹਾਂ, ਵਿਦਵਾਨ ਲੋਕ ਹਾਂ, ਪੰਜਾਬੀ ਪਾਠਕਾਂ ਜਾਂ punjabi bhasha ਨਾਲ ਜੁੜੇ ਹੋਏ ਅਧਿਆਪਕ ਹਾਂ, ਅਸੀਂ ਇਕੱਠੇ ਹੋਈਏ ਤੇ punjabi bhasha ਦੇ ਵਿਕਾਸ ਬਾਰੇ ਚਿੰਤਨ ਕਰੀਏ, ਉਹਦੇ 'ਤੇ ਆਪਾਂ ਗੱਲਬਾਤ ਕਰੀਏ, ਕੋਈ ਇੱਕ ਅੱਧੀ ਮੀਟਿੰਗ ਕਰੀਏ, ਕਿਉਂਕਿ ਰੰਧਾਵਾ ਸਾਹਿਬ ਹੋਰੀ ਤਾਂ ਜਿਹੜੇ ਨੇ ਇਹ ਅੰਮ੍ਰਿਤਸਰ ਦੇ ਵਿੱਚ ਇਹ ਮੀਟਿੰਗਾਂ ਦਾ ਸਿਲਸਿਲਾ ਚਲਾ ਚੁੱਕੇ ਨੇ। ਸੋ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਅਸੀਂ ਇਸ ਨਾਂ 'ਤੇ punjabi ਭਾਸ਼ਾ ਦਾ ਜਿਹੜਾ ਵਿਕਾਸ ਹੈ, ਉਹ ਸਾਰੇ ਰਲ ਮਿਲ ਕੇ ਕਰੀਏ। ਸੋ ਆਓ ਅੱਜ ਆਪਾਂ ਇਹ ਅਹਿਦ ਕਰੀਏ ਕਿ ਅਸੀਂ ਆਪਣੀ maa boli ਦਾ ਜਿਹੜਾ ਹੈਗਾ ਵਿਕਾਸ ਕਰਨਾ ਹੈ, maa boli ਨੂੰ ਅੱਗੇ ਲੈ ਕੇ ਜਾਣਾ। ਸੋ ਇੰਨਾ ਕੁਝ ਕਹਿੰਦਾ ਹੋਇਆ ਮੈਂ ਤੁਹਾਡੇ ਤੋਂ ਖਿਮਾ ਮੰਗਦਾ ਹਾਂ। ਜੇਕਰ ਕੋਈ ਮੇਰੇ ਵਿਚਾਰਾਂ ਦੇ ਵਿੱਚ ਤੁਹਾਨੂੰ ਕਮੀ ਪੇਸ਼ੀ ਲੱਗੀ ਹੋਵੇ, ਤੁਸੀਂ ਸਾਰੇ ਵੱਡੇ ਹੋ, ਸਾਰੇ ਵਿਦਵਾਨ ਹੋ, ਸੋ ਮੈਂ ਇਸ ਲਈ ਖਿਮਾ ਦਾ ਜਾਚਕ ਹੋਵਾਂਗਾ। ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ, ਸਤਿ ਸ਼੍ਰੀ ਅਕਾਲ।